ਤਾਂ ਉਹ ਆਪਣੇ ਖੇਤਾਂ ਚੋਂ ਵਾਪਸ ਆਪਦੇ ਘਰ ਪਰਤ ਰਹੇ ਸੀਗੇ ਤੇ ਇਸੇ ਜਗ੍ਹਾ ਤੇ ਆਹ ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਵਿੱਚ ਦੇਖ ਪਾ ਰਹੇ ਹੋ, ਬੀਤੇ ਕੱਲ ਖੰਨਾ ਦੇ ਕੁਲਾਹਾ ਪਿੰਡ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਹੈ ਦਿੱਤਾ ਜਾਂਦਾ ਹੈ। ਤਾਂ ਦਿਨ ਦਿਹਾੜੇ ਆਪ ਦੇ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਉਰਫ ਡੀਸੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਹੈ ਉਹ ਕਰ ਦਿੱਤਾ ਜਾਂਦਾ ਹੈ। ਤਾਂ ਕ੍ਰਾਈਮ ਸੀਨ ਤੇ ਮੌਜੂਦ ਹੈ ਜਿਸ ਜਗ੍ਹਾ ਦੇ ਉੱਤੇ ਕਤਲ ਹੋਇਆ ਸੀ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਹੀ ਉਹ ਪੁਲੀ ਹੈ ਜਿਸ ਪੁਲੀ ਦੇ ਉੱਤੇ ਪਹਿਲਾਂ ਤੋਂ ਹੀ ਇੱਕ ਸ਼ਖਸ ਹੈ ਜਿਹੜਾ ਕਿ ਉਹ ਆਪਣੀ ਸਕੂਟਰੀ ਉੱਤੇ ਖੜ ਕੇ ਵੇਟ ਕਰ ਲਿਆ ਹੁੰਦਾ ਤਰਲੋਚਨ ਸਿੰਘ ਜੀ। ਤਾਂ ਜਿੱਦਾਂ ਹੀ ਆ ਸਾਹਮਣੇ ਵਾਲੇ ਰਸਤੇ ਤੋਂ ਤਰਲੋਚਨ ਸਿੰਘ ਆਪਣੇ ਘਰ ਦੇ ਵੱਲ ਵਾਪਸ ਪਰਦੇ ਨੇ, ਇਸ ਰਸਤੇ ਦੇ ਉੱਤੇ ਤਰਲੋਚਨ ਸਿੰਘ ਉਹਨਾਂ ਦੀ ਮੋਟਰ ਹੈ, ਖੇਤ ਹੈ, ਜੋ ਪਿੰਡ ਵਾਲੇ ਦਾ ਕਹਿਣਾ ਹੈ, ਤਾਂ ਉਹ ਆਪਣੇ ਖੇਤਾਂ ਚੋਂ ਵਾਪਸ ਆਪਣੇ ਘਰ ਪਰਤ ਰਹੇ ਸੀਗੇ ਤੇ ਇਸੇ ਜਗ੍ਹਾ ਤੇ ਆ ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਵਿੱਚ ਦੇਖ ਪਾ ਰਹੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਸਲਮਾਨ ਨੂੰ ਇਸ ਸਾਈਡ ਤੇ ਤਸਵੀਰਾਂ ਦਿਖਾਈਆਂ ਜਾਣ ਜਿਸ ਜਿਸ ਜਗ੍ਹਾ ਦੇ ਉੱਤੇ ਉਹ ਸ਼ਖਸ ਐਕਟਿਵਾ ਦੇ ਉੱਤੇ ਖੜਾ ਹੁੰਦਾ ਹੈ। ਤਾਂ ਨਾਲ ਦੀ ਨਾਲ ਤੁਹਾਨੂੰ ਉਸ CCTV ਤਸਵੀਰਾਂ ਵੀ ਦਿਖਾ ਰਹੇ। ਇੱਕ ਨਵੀਂ CCTV ਤਸਵੀਰ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਤੇ ਇੱਕ ਸ਼ਖਸ ਹੈ ਜਿਹੜਾ ਕਿ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਬੈਠਾ ਹੁੰਦਾ। ਜਿੱਦੀ ਤਰਲੋਚਨ ਸਿੰਘ ਆਉਂਦੇ ਨੇ, ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਉਸ ਦੇ ਵੱਲੋਂ ਪੁਲਿਸ ਉੱਤੇ ਪਹੁੰਚ ਕੇ ਤਰਲੋਚਨ ਸਿੰਘ ਦੇ ਉੱਤੇ ਅਚਾਨਕ ਜਿਹੜੀਆਂ ਤਾਬੜਤੋੜ ਇੱਕ ਤੋਂ ਬਾਅਦ ਇੱਕ ਗੋਲੀਆਂ ਜਿਹੜੀਆਂ ਨੇ ਉਹ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤੇ ਉਸ ਦੇ ਬਾਵਜੂਦ ਵੀ ਤਰਲੋਚਨ ਸਿੰਘ ਜ਼ਖਮੀ ਹੋਣ ਦੇ ਬਾਵਜੂਦ ਵੀ ਉਸ ਦੇ ਵੱਲੋਂ ਜਿਹੜੀ ਕਿ ਪਿਸਟਲ ਹੈ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, ਪਰ ਬੱਤੀ ਬੋਰ ਦੀ ਪਿਸਟਲ ਹੈ ਜੋ ਕਹੀ ਜਾ ਰਹੀ ਹੈ, ਜੋ ਮੌਕੇ ਦੇ ਚਸ਼ਮਦੀਦ ਸੀ। ਹਾਲਾਂਕਿ ਕੈਮਰੇ ਮੂਹਰੇ ਤਾਂ ਕੋਈ ਬੋਲਣ ਨੂੰ ਤਿਆਰ ਨਹੀਂ, ਪਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਜਦ ਇੱਕ ਵਾਰ ਛੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਜੋ ਪਤਾ ਲੱਗ ਰਿਹਾ, ਤਾਂ ਉਸ ਤੋਂ ਬਾਅਦ ਫਿਰ ਦੁਬਾਰਾ ਉਸ ਦੇ ਵਿੱਚ ਗੋਲੀਆਂ ਜਿਹੜੀਆਂ ਨੇ ਉਹ ਭਰੀਆਂ ਜਾਂਦੀਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇਬ ਦੇ ਵਿੱਚੋਂ ਰੋਂਦ ਕੱਢ ਕੇ ਉਹ ਦੁਬਾਰਾ ਫਿਰ ਉਸ ਨੂੰ ਰੀਫਿਲ ਹੈ ਉਹ ਜਿਹੜਾ ਕਰ ਰਿਹਾ ਸ਼ਖਸ ਹੈ ਜਿਹੜਾ ਇੱਥੇ ਪਹਿਲਾਂ ਤੋਂ ਹੀ ਖੜਾ ਹੋਇਆ ਸੀਗਾ। ਤਾਂ ਇਸੇ ਜਗ੍ਹਾ ਦੇ ਉੱਤੇ ਉਹ ਸ਼ਖਸ ਮੌਜੂਦ ਸੀ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ ਆਪਣੀ ਐਕਟਿਵਾ ਦੇ ਉੱਤੇ। ਤਾਂ ਮੌਕੇ ਤੋਂ ਜਿਹੜੇ ਲੋਕ ਬੈਠੇ ਸੀ ਤਾਂ ਉਹ ਅਚਾਨਕ ਡਰ ਜਾਂਦੇ ਨੇ, ਸਹਿਮ ਦਾ ਮਾਹੌਲ ਬਣ ਜਾਂਦਾ, ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਜਿਸ ਸ਼ਖਸ ਦੇ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਸ ਦੇ ਵੱਲੋਂ ਦੁਬਾਰਾ ਰੀਫਿਲ ਕਰਕੇ ਗੋਲੀਆਂ ਭਰ ਕੇ ਤਾਂ ਉਸਦੇ ਇੱਕਦਮ ਕੋਲ ਜਾ ਕੇ ਹੈੱਡਸ਼ੋਟ ਹੈ ਜਿਹੜਾ ਕਿ ਉਹ ਮਾਰਿਆ ਜਾਂਦਾ ਹੈ। ਤਾਂ ਇਹ ਤਸਵੀਰਾਂ ਇੱਕ ਨਵੀਂ CCTV ਤਸਵੀਰ ਹੈ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਜੋ ਖੰਨਾ ਦੇ ਵਿੱਚ ਬੀਤੇ ਕੱਲ੍ਹ ਕੁਲਾਹਾ ਪਿੰਡ ਦੇ ਵਿੱਚ ਆਪ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਉਰਫ ਡੀਸੀ ਦਾ ਕਤਲ ਕੀਤਾ ਗਿਆ ਸੀ ਤੇ ਇਸੇ ਪੁਲੀ ਦੀਆਂ ਉਹ ਤਸਵੀਰਾਂ ਨੇ। ਤੁਸੀਂ ਦੇ ਹੁਣ CCTV ਤੁਸੀਂ ਇਹ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਸ਼ਖਸ ਜਦੋਂ ਇਹ ਸਾਰੀ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ ਤਾਂ ਆਪਦੀ ਐਕਟਿਵਾ ਦੇ ਬੜੇ ਆਰਾਮ ਦੇ ਨਾਲ ਇੱਥੋਂ ਦੀ ਵਾਪਸ ਨਿਕਲ ਜਾਂਦਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤਾਂ ਬੀਤੇ ਕੱਲ ਖੰਨਾ ਦੇ ਇਕੋਲਾਹਾ ਪਿੰਡ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਗ੍ਰਿਫਤਾਰ ਹੈ ਜ਼ਰੂਰ ਕਰ ਲਿਆ ਗਿਆ, ਤਾਂ ਕੁਝ ਹੀ ਦੇਰ ਪਹਿਲਾਂ ਆਈਜੀ ਧਨਪ੍ਰੀਤ ਕੌਰ ਅਤੇ ਐਸਐਸਪੀ ਖੰਨਾ ਅਸ਼ਵਨੀ ਕੋਤਿਆਲ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਸਾਰੀ ਜਿਹੜੀ ਜਾਣਕਾਰੀ ਹੈ ਉਹ ਵੀ ਦਿੱਤੀ ਜਾਂਦੀ ਹੈ। ਤਾਂ ਪਿੰਡ ਦੇ ਵਿੱਚ ਅਗਰ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ, ਆਲੇ ਦੁਆਲੇ ਦੇ ਘਰ ਦੇ ਸੰਨਾਟਾ ਇੱਕਦਮ ਪਸਰਿਆ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ। ਜਿੱਧਰ ਵੀ ਨਿਗਾਹ ਜਾਏਗੀ ਸਾਰੇ ਪਾਸੇ ਸੰਨਾਟਾ ਜਿਹੜਾ ਪਿੰਡ ਦੇ ਵਿੱਚ ਉਹ ਪਸਰਿਆ ਹੋਇਆ ਨਜ਼ਰ ਆ ਰਿਹਾ। ਚੁਰਾਹਾ ਚੁਰਾਹੇ ਦੇ ਵਿੱਚ ਮੌਜੂਦ ਆ ਜਿਸ ਪੁਲੀ ਦੇ ਉੱਤੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਸਾਰੇ ਪਾਸੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕੋ ਦਮ ਹਰ ਇੱਕ ਪਾਸੇ ਪਿੰਡ ਦੇ ਵਿੱਚ ਸੰਨਾਟਾ ਜਿਹੜਾ ਪਸਰਿਆ ਹੋਇਆ। ਤਾਂ ਕੁਝ ਬੰਦੇ ਨੇ ਜਿਹੜੇ ਪਿੰਡ ਦੇ ਵਿੱਚੋਂ ਰਾਉਂਡ ਅਪ ਵੀ ਕੀਤੇ ਗਏ ਨੇ, ਪੁਲਿਸ ਵੱਲੋਂ ਪੁੱਛਤਾਛ ਦੇ ਲਈ ਲਿਜਾਏ ਗਏ ਨੇ। ਤਾਂ ਇਹ ਸਾਰਾ ਕ੍ਰਾਈਮ ਸੀਨ ਇਸ ਨੂੰ ਕੱਲ ਇੱਕ ਵਜੇ ਤੱਕ ਹੈ ਪੁਲਿਸ ਦੇ ਵੱਲੋਂ ਤੋਂ ਸੀਲ ਕਰ ਦਿੱਤਾ ਗਿਆ ਸੀ, ਤਾਂ ਹੁਣ ਜ਼ਰੂਰ ਲੋਕਾਂ ਦੇ ਲਈ ਇਹ ਚਾਲੂ ਇੱਕ ਵਾਰ ਫਿਰ ਤੋਂ ਕਰ ਦਿੱਤਾ ਗਿਆ। ਪਰ ਬੀਤੇ ਕੱਲ ਇੱਕ ਵੱਡੀ ਵਾਰਦਾਤ ਦੇਖਣ ਨੂੰ ਮਿਲਦੀ ਹੈ। ਦਿਨ ਦਿਹਾੜੇ ਸ਼ਾਮ ਦਾ ਟਾਈਮ ਹੁੰਦਾ, ਕਰੀਬ ਸੱਤ ਵਜੇ ਦਾ ਸਮਾਂ ਸੀਗਾ, ਜਦੋਂ ਇੱਕ ਸ਼ਖਸ ਦੇ ਵੱਲੋਂ ਆਪਸੀ ਰੰਜਿਸ਼ ਜਿਹੜੀ ਦੱਸੀ ਜਾ ਰਹੀ ਹੈ ਕਿ ਪੁਰਾਣੀ ਰੰਜਿਸ਼ ਹੈ, ਪਿਛਲੀ ਅੱਜ ਤੋਂ ਛੇ ਸਾਲ ਪਹਿਲਾਂ ਸਰਪੰਚੀ ਦੀਆਂ ਚੋਣਾਂ ਹੋਈਆਂ ਸੀਗੀਆਂ, ਉਦੋਂ ਰੰਜਿਸ਼ ਜਿਹੜੀ ਦੇਖਣ ਨੂੰ ਮਿਲੀ ਸੀ ਤੇ ਇਹਨਾਂ ਆਪਸ ਦੇ ਵਿੱਚ ਲੜਾਈ ਹੁੰਦੀ ਹੈ। ਉਸ ਦੌਰਾਨ ਜਿਸ ਸ਼ਖਸ ਦੇ ਵੱਲੋਂ ਕਤਲ ਕੀਤਾ ਗਿਆ ਹੈ, ਤਰਲੋਚਨ ਸਿੰਘ ਦੇ ਵੱਲੋਂ ਉਸ ਦੀ ਪੱਗ ਹੈ ਜੋ ਪਿੰਡ ਵਾਲੇ ਦੱਸ ਰਹੇ ਨੇ, ਹਾਲਾਂਕਿ ਕੈਮਰੇ ਮੂਹਰੇ ਤਾਂ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ, ਪਰ ਆਫ the camera ਸਾਰੇ ਦੱਸ ਰਹੇ ਨੇ ਕਿ ਉਸ ਵੇ ਤਰਲੋਚਨ ਸਿੰਘ ਦੇ ਵੱਲੋਂ ਜੋ ਕਾਤਲ ਹੈ ਉਸ ਦੀ ਪੱਗ ਹੈ ਲਾਹ ਦਿੱਤੀ ਜਾਂਦੀ ਹੈ, ਤਾਂ ਉਸ ਦੇ ਸੱਟਾਂ ਵੀ ਲੱਗਦੀਆਂ ਨੇ, ਤਾਂ ਉਸ ਦੇ ਖੁੰਦਕ ਹਜੇ ਤੱਕ ਆਪਣੇ ਦਿਮਾਗ ਦੇ ਵਿੱਚ ਰੱਖੀ ਹੋਈ ਸੀ। ਜਿਸ ਤੋਂ ਬਾਅਦ ਬੀਤੇ ਕੱਲ੍ਹ ਇਸੇ ਜਗ੍ਹਾ ਦੇ ਉੱਤੇ ਇਸੇ ਪੁਲੀ ਦੇ ਉੱਤੇ ਮੌਜੂਦ ਸੀਗਾ ਉਸ ਸ਼ਖਸ ਕਾਤਲ ਜਿਹੜਾ ਜਿਹਦੇ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹੀ ਉਹ ਪੁਲੀ ਹੈ ਜਿਸ ਪੁਲੀ ਦੇ ਉੱਤੇ ਤਰਲੋਚਨ ਸਿੰਘ ਉਰਫ ਡੀਸੀ ਦਾ ਗੋਲੀਆਂ ਮਾਰ ਕੇ ਸ਼ਰੇਆਮ ਹੈ ਕਤਲ ਹੈ ਜਿਹੜਾ ਕਰ ਦਿੱਤਾ ਜਾਂਦਾ। ਵੱਡੀ ਵਾਰਦਾਤ ਨੂੰ ਇਲਜ਼ਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਦੋਸ਼ੀ ਹੈ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ, ਤਾਂ ਮਾਮਲਾ ਜਿਹੜਾ ਕਿ ਉਹ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਖੰਨਾ। ਬੀਤੇ ਕੱਲ ਖੰਨਾ ਦੇ ਕੁਲਾਹਾ ਪਿੰਡ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਹੈ ਦਿੱਤਾ ਜਾਂਦਾ ਹੈ। ਤਾਂ ਦਿਨ ਦਿਹਾੜੇ ਆਪ ਦੇ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਉਰਫ ਡੀਸੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਹੈ ਉਹ ਕਰ ਦਿੱਤਾ ਜਾਂਦਾ ਹੈ। ਤਾਂ ਕ੍ਰਾਈਮ ਸੀਨ ਤੇ ਮੌਜੂਦ ਹੈ ਜਿਸ ਜਗ੍ਹਾ ਉੱਤੇ ਕਤਲ ਹੋਇਆ ਸੀ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਹੀ ਉਹ ਪੁਲੀ ਹੈ ਜਿਸ ਪੁਲੀ ਦੇ ਉੱਤੇ ਪਹਿਲਾਂ ਤੋਂ ਹੀ ਇੱਕ ਸ਼ਖਸ ਹੈ ਜਿਹੜਾ ਕਿ ਉਹ ਆਪਣੀ ਸਕੂਟਰੀ ਉੱਤੇ ਖੜ ਕੇ ਵੇਟ ਕਰ ਲਿਆ ਹੁੰਦਾ ਤਰਲੋਚਨ ਸਿੰਘ ਜੀ। ਤਾਂ ਜਿੱਦਾਂ ਹੀ ਆ ਸਾਹਮਣੇ ਵਾਲੇ ਰਸਤੇ ਤੋਂ ਤਰਲੋਚਨ ਸਿੰਘ ਆਪਣੇ ਘਰ ਦੇ ਵੱਲ ਵਾਪਸ ਪਰਦੇ ਨੇ, ਇਸ ਰਸਤੇ ਦੇ ਉੱਤੇ ਤਰਲੋਚਨ ਸਿੰਘ ਉਹਨਾਂ ਦੀ ਮੋਟਰ ਹੈ, ਖੇਤ ਹੈ, ਜੋ ਪਿੰਡ ਵਾਲੇ ਦਾ ਕਹਿਣਾ ਹੈ, ਤਾਂ ਉਹ ਆਪਣੇ ਖੇਤਾਂ ਚੋਂ ਵਾਪਸ ਆਪਦੇ ਘਰ ਪਰਤ ਰਹੇ ਸੀਗੇ। ਤੇ ਇਸੇ ਜਗ੍ਹਾ ਤੇ ਆ ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਵਿੱਚ ਦੇਖ ਪਾ ਰਹੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਸਲਮਾਨ ਨੂੰ ਇਸ ਸਾਈਡ ਤੇ ਤਸਵੀਰਾਂ ਦਿਖਾਈਆਂ ਜਾਣ ਜਿਸ ਜਿਸ ਜਗ੍ਹਾ ਦੇ ਉੱਤੇ ਉਹ ਸ਼ਖਸ ਐਕਟਿਵਾ ਦੇ ਉੱਤੇ ਖੜਾ ਹੁੰਦਾ ਹੈ। ਤਾਂ ਨਾਲ ਦੀ ਨਾਲ ਤੁਹਾਨੂੰ ਉਸ ਸੀਸੀਟੀਵੀ ਤਸਵੀਰਾਂ ਵੀ ਦਿਖਾ ਰਹੇ। ਇੱਕ ਨਵੀਂ ਸੀਸੀਟੀਵੀ ਤਸਵੀਰ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ